ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Rubal Ratia ਜੀ, ਜੈ ਸ਼੍ਰੀ ਗਣੇਸ਼। ਅੱਜ ਮੇਰਾ ਦਫ਼ਤਰ, ਯਾਨੀ ਕਿ ਆਹ ਮੇਰਾ ਦਫ਼ਤਰ ਹੈ ਜੀ, ਨਵਾਂ ਬਣਿਆ, ਤੇ ਮੈਂ ਮੇਰੀ ਬੇਬੇ ਜੀ ਤੋਂ ਇਹਦਾ ਉਦਘਾਟਨ ਕਰਵਾਇਆ। ਆਹ ਕਿਚਨ ਆ ਗਈ ਜੀ, ਤੇ ਆਹ ਲੋਬੀ ਤੁਸੀਂ ਦੇਖ ਸਕਦੇ ਹੋ, ਤੇ ਆਹ ਆ ਗਿਆ ਜੀ ਰੂਮ, ਤੇ ਆਹ ਬੈਠੇ ਨੇ ਮੇਰੇ ਬੇਬੇ ਜੀ। ਬੇਬੇ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਹਾਂ, ਤੇ ਆਹ ਰੂਮ ਹੈ ਜੀ। ਤੇ ਇੱਕ ਗੱਲ ਅੱਜ ਹੋਰ ਖਾਸ ਹੈ, ਆਹ ਹੈਪੀ ਬਰਥਡੇ ਤਾਂ ਲਿਖਿਆ ਹੈ ਕਿਉਂਕਿ ਅੱਜ ਅਮਰ ਸਿੰਘ ਚਮਕੀਲਾ ਜੀ ਦਾ ਜਨਮ ਦਿਨ ਹੈ ਜੀ, ਤੇ ਉਹਦੇ ਕਰਕੇ ਅਸੀਂ ਆਹ ਡੈਕੋਰੇਸ਼ਨ ਵੀ ਕੀਤੀ ਹੈ। ਤੇ ਆਹ ਸਾਹਮਣੇ ਬਾਬਾ ਜੀ ਆ ਗਏ, ਦਸੇ ਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਤਨਾਮ ਵਾਹਿਗੁਰੂ। ਇਹਨਾਂ ਦੀ ਓਟ ਸਦਕਾ ਹੀ ਸਭ ਕੁਝ ਹੁੰਦਾ ਹੈ। ਮੇਰੀ ਬੇਬੇ ਜੀ ਨੇ ਧੂਫ ਬੱਤੀ ਕੀਤੀ, ਸੋ ਬੜਾ ਵਧੀਆ ਲੱਗਿਆ। ਤੇ ਆਹ ਡਰੈਸਿੰਗ ਰੂਮ ਆ ਗਿਆ ਜੀ, ਤੇ ਆਹ ਆਪਣਾ ਵਾਸ਼ਰੂਮ ਆ ਗਿਆ ਜੀ। ਇੱਧਰ ਬਾਲਕਨੀ ਆ ਗਈ। ਆਹ ਮੇਰਾ ਪੋਸਟਰ ਤੁਸੀਂ ਦੇਖ ਸਕਦੇ ਹੋ, ਤੇ ਆਹ ਆ ਗਈ ਜੀ ਬਾਲਕਨੀ। ਕਿਵੇਂ ਲੱਗਿਆ ਜੀ ਮੇਰਾ ਦਫ਼ਤਰ, ਕਮੈਂਟ ਕਰਕੇ ਜਰੂਰ ਦੱਸਿਓ ਜੀ।